ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ। ਵਾਹਿਗੁਰੂ ਜੀ, ਕਦੀ ਵੀ ਅੱਧਾ ਅਧੂਰਾ ਗਿਆਨ ਸਿਰੇ ਨਹੀਂ ਚੜ੍ਹਦਾ, ਇਸ ਕਰਕੇ ਆਪ ਜੀ ਅੱਗੇ ਇਹ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ ਜੀ। ਆਓ ਹੁਣ ਵੀਡੀਓ ਸ਼ੁਰੂ ਕਰੀਏ। ਇੱਕ ਵਾਰ ਦੀ ਗੱਲ ਹੈ ਕਿ ਇੱਕ ਮਹਾਤਮਾ ਇੱਕ ਜੰਗਲ ਵਿੱਚ ਨਦੀ ਦੇ ਕਿਨਾਰੇ ਇੱਕ ਕੁਟੀਆ ਵਿੱਚ ਰਹਿੰਦਾ ਸੀ। ਇੱਕ ਦਿਨ ਉਹ ਧਿਆਨ ਕਰ ਰਿਹਾ ਸੀ। ਇੱਕ ਨੌਜਵਾਨ ਮੁੰਡਾ ਉਸ ਮਹਾਤਮਾ ਕੋਲ ਆਉਂਦਾ ਹੈ। ਮਹਾਤਮਾ ਨੂੰ ਬੋਲਦਾ, "ਮਹਾਤਮਾ, ਮੈਂ ਤੁਹਾਡੇ ਕੋਲੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ।" ਮਹਾਤਮਾ ਬੋਲੇ, "ਪੁੱਛ, ਕੀ ਪੁੱਛਣਾ ਚਾਹੁੰਦੇ ਹੋ?" ਉਹ ਮੁੰਡਾ ਬੋਲਿਆ ਕਿ ਮੈਂ ਬਹੁਤ ਖੁਸ਼ ਤੇ ਚਿੰਤਾ ਮੁਕਤ ਜੀਵਨ ਕਿਵੇਂ ਜੀ ਸਕਦਾ ਹਾਂ? ਇਹ ਸੁਣ ਕੇ ਉਸ ਸਾਧੂ ਨੇ ਮੁੰਡੇ ਨੂੰ ਆਪਣੇ ਪਿੱਛੇ ਆਉਣ ਲਈ ਕਿਹਾ ਕਿ ਉਹ ਸਾਧੂ ਜੰਗਲ ਵੱਲ ਚੱਲ ਪਿਆ। ਉਹ ਮੁੰਡਾ ਵੀ ਉਹਨਾਂ ਦੇ ਪਿੱਛੇ-ਪਿੱਛੇ ਚੱਲ ਪਿਆ। ਰਸਤੇ ਵਿੱਚ ਉਹਨਾਂ ਨੂੰ ਇੱਕ ਗੋਲ ਪੱਥਰ ਦਿਖਾਈ ਦਿੱਤਾ। ਸਾਧੂ ਨੇ ਉਸ ਲੜਕੇ ਨੂੰ ਕਿਹਾ ਕਿ ਇਸ ਪੱਥਰ ਨੂੰ ਆਪਣੇ ਹੱਥ ਵਿੱਚ ਚੱਕ ਲੈ। ਉਸ ਲੜਕੇ ਨੇ ਅਜਿਹਾ ਹੀ ਕੀਤਾ। ਹੁਣ ਮਹਾਤਮਾ ਲਗਾਤਾਰ ਅੱਗੇ ਹੀ ਅੱਗੇ ਵਧਦਾ ਜਾ ਰਿਹਾ ਸੀ। ਕੁਝ ਦੂਰ ਚੱਲ ਕੇ ਉਸ ਮੁੰਡੇ ਦੇ ਹੱਥ ਵਿੱਚ ਦਰਦ ਸ਼ੁਰੂ ਹੋਣਾ ਸ਼ੁਰੂ ਹੋ ਗਿਆ। ਉਹ ਬਿਨਾਂ ਕੁਝ ਬੋਲੇ ਮਹਾਤਮਾ ਦੇ ਪਿੱਛੇ-ਪਿੱਛੇ ਚੱਲਦਾ ਰਿਹਾ, ਪਰ ਜਦੋਂ ਉਸ ਦੇ ਹੱਥ ਕੋਲੋਂ ਉਹ ਦਰਦ ਸਹਿਣੀ ਔਖੀ ਹੋ ਗਈ ਤਾਂ ਉਸ ਨੇ ਮਹਾਤਮਾ ਨੂੰ ਕਿਹਾ ਕਿ ਮੈਂ ਇਸ ਪੱਥਰ ਨੂੰ ਹੋਰ ਅੱਗੇ ਲੈ ਕੇ ਨਹੀਂ ਜਾ ਸਕਦਾ, ਇਸ ਦੇ ਭਾਰ ਦੀ ਵਜ੍ਹਾ ਨਾਲ ਮੇਰਾ ਸਾਰਾ ਹੱਥ ਦੁਖ ਰਿਹਾ ਹੈ। ਇਹ ਸੁਣ ਕੇ ਮਹਾਤਮਾ ਬੋਲੇ, "ਠੀਕ ਹੈ, ਤੂੰ ਉਸ ਪੱਥਰ ਨੂੰ ਥੱਲੇ ਰੱਖ ਸਕਦਾ ਹੈ।" ਤਾਂ ਉਸ ਨੇ ਉਹ ਪੱਥਰ ਥੱਲੇ ਰੱਖ ਦਿੱਤਾ। ਹੁਣ ਉਸ ਨੂੰ ਕਾਫੀ ਆਰਾਮ ਮਹਿਸੂਸ ਹੋ ਰਿਹਾ ਸੀ, ਬੜਾ ਸਕੂਨ ਮਿਲ ਰਿਹਾ ਸੀ। ਪਰ ਉਹ ਮਹਾਤਮਾ ਜੰਗਲ ਵੱਲ ਹੀ ਵੱਧਦਾ ਜਾ ਰਿਹਾ ਸੀ। ਕੁਝ ਦੂਰ ਹੋਰ ਚੱਲਣ ਤੋਂ ਬਾਅਦ ਉਸ ਮੁੰਡੇ ਨੂੰ ਪੁੱਛਿਆ, "ਹੁਣ ਤੂੰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਿਹਾ ਹੈ?" ਉਹ ਬੋਲਿਆ ਕਿ ਹੁਣ ਮੈਂ ਬਹੁਤ ਵਧੀਆ ਮਹਿਸੂਸ ਕਰ ਰਿਹਾ ਹਾਂ। ਪੱਥਰ ਨੂੰ ਥੱਲੇ ਰੱਖ ਦੇਣ ਨਾਲ ਮੈਨੂੰ ਬਹੁਤ ਆਰਾਮ ਮਿਲਿਆ। ਹੁਣ ਮੇਰੇ ਹੱਥ ਵਿੱਚ ਦਰਦ ਵੀ ਨਹੀਂ ਹੋ ਰਿਹਾ। ਇਹ ਸੁਣ ਕੇ ਮਹਾਤਮਾ ਉੱਥੇ ਹੀ ਰੁਕ ਗਏ ਤੇ ਥੋੜ੍ਹਾ ਗੰਭੀਰ ਹੋ ਕੇ ਬੋਲੇ, "ਬੇਟਾ, ਇਹ ਤਰੀਕਾ ਹੈ ਜ਼ਿੰਦਗੀ ਨੂੰ ਸਹੀ ਢੰਗ ਨਾਲ ਜਿਉਣ ਦਾ। ਇਸ ਤਰੀਕੇ ਨਾਲ ਸਾਰਾ ਜੀਵਨ ਖੁਸ਼ੀ-ਖੁਸ਼ੀ ਬਤੀਤ ਕੀਤਾ ਜਾ ਸਕਦਾ ਹੈ।" ਪਰ ਉਸ ਮੁੰਡੇ ਨੂੰ ਮਹਾਤਮਾ ਦੀ ਕੋਈ ਗੱਲ ਸਮਝ ਨਹੀਂ ਆਈ। ਉਹ ਬੋਲਿਆ, "ਮਹਾਤਮਾ ਜੀ, ਮੈਨੂੰ ਕੁਝ ਵੀ ਸਮਝ ਨਹੀਂ ਆਇਆ, ਕਿਰਪਾ ਕਰਕੇ ਥੋੜ੍ਹਾ ਵਿਸਥਾਰ ਨਾਲ ਸਮਝਾਓ।" ਇਹ ਸੁਣ ਕੇ ਮਹਾਤਮਾ ਥੋੜ੍ਹਾ ਮੁਸਕਰਾਏ ਤੇ ਬੋਲੇ, "ਜਿਵੇਂ ਤੂੰ ਆਪਣੇ ਆਲੇ-ਦੁਆਲੇ ਦੇ ਲੋਕਾਂ ਨੂੰ ਦੇਖਦਾ ਹੋਵੇਂਗਾ ਕਿ ਲੋਕ ਹਮੇਸ਼ਾ ਹੀ ਚਿੰਤਾ ਰੂਪੀ ਪੱਥਰ ਆਪਣੇ ਦਿਲੋਂ ਦਿਮਾਗ ਨਾਲ ਉਠਾ ਕੇ ਰੱਖਦੇ ਨੇ ਤੇ ਉਹ ਬਸ ਉਹਨਾਂ ਨੂੰ ਹੀ ਚੁੱਕ ਕੇ ਘੁੰਮਦੇ ਫਿਰਦੇ ਹਨ।
ਹੁਣ ਤੁਸੀਂ ਖੁਦ ਹੀ ਸੋਚੋ, ਉਹ ਖੁਸ਼ ਕਿਵੇਂ ਰਹਿ ਸਕਦੇ ਹਨ? ਇਸ ਲਈ ਜੇ ਤੂੰ ਵਾਕਿਆ ਹੀ ਖੁਸ਼ ਰਹਿਣਾ ਚਾਹੁੰਦਾ ਹੈ ਤਾਂ ਤੈਨੂੰ ਆਪਣੇ ਮਨ ਤੋਂ ਸਾਰੇ ਫਿਕਰਾਂ ਨੂੰ ਲਾਹ ਕੇ ਸੁੱਟ ਦੇਣਾ ਚਾਹੀਦਾ ਹੈ, ਜਿਹੜੀਆਂ ਤੈਨੂੰ ਦੁਖੀ ਕਰਦੀਆਂ ਨੇ। ਹੁਣ ਉਹ ਮੁੰਡਾ ਮਹਾਤਮਾ ਦੀਆਂ ਗੱਲਾਂ ਨੂੰ ਪੂਰੀ ਤਰ੍ਹਾਂ ਸਮਝ ਚੁੱਕਾ ਸੀ। ਉਸ ਮੁੰਡੇ ਨੇ ਮਹਾਤਮਾ ਦਾ ਧੰਨਵਾਦ ਕੀਤਾ ਤੇ ਉੱਥੋਂ ਚਲਾ ਗਿਆ। ਜੇਕਰ ਅਸੀਂ ਵੀ ਆਪਣੀ ਜ਼ਿੰਦਗੀ ਦੀ ਤੁਲਨਾ ਕਰੀਏ ਤਾਂ ਸਾਡੀ ਹਾਲਤ ਉਸ ਨੌਜਵਾਨ ਵਰਗੀ ਹੈ। ਉਸ ਨੇ ਤਾਂ ਸਿਰਫ ਇੱਕ ਪੱਥਰ ਚੁੱਕਿਆ ਹੋਇਆ ਸੀ। ਉਸ ਪੱਥਰ ਨੇ ਉਸ ਨੇ ਇੰਨਾ ਦਰਦ ਦਿੱਤਾ ਕਿ ਸਮਝੋ ਅਸੀਂ ਕਿੰਨੇ ਪੱਥਰ ਚੁੱਕੇ ਹੋਏ ਨੇ ਜੋ ਸਾਨੂੰ ਹਰ ਰੋਜ਼ ਦੁੱਖ ਦਿੰਦੇ ਹਨ। ਪਰ ਪਤਾ ਨਹੀਂ ਅਸੀਂ ਆਪਣੇ ਅੰਦਰ ਕਿੰਨੇ ਪੱਥਰ ਰੋਜ਼ ਚੁੱਕਦੇ ਹਾਂ ਅਤੇ ਦੁਖੀ ਹੁੰਦੇ ਹਾਂ। ਫਿਕਰਾਂ ਦੇ ਪੱਥਰ, ਉਦਾਸੀ ਦੇ ਪੱਥਰ, ਬੁਰੀਆਂ ਯਾਦਾਂ ਦੇ ਪੱਥਰ, ਰਿਸ਼ਤਿਆਂ ਵਿੱਚ ਕੁੜੱਤਣ ਦੇ ਪੱਥਰ, ਇਹ ਤਾਂ ਬਸ ਕੁਝ ਹੀ ਨਾਮ ਨੇ। ਪਤਾ ਨਹੀਂ ਐਸੇ ਕਿੰਨੇ ਪੱਥਰ ਅਸੀਂ ਆਪਣੇ ਅੰਦਰ ਸੰਭਾਲ ਕੇ ਰੱਖੇ ਹਨ ਤੇ ਇਸ ਭਾਰ ਨੂੰ ਲਗਾਤਾਰ ਅਸੀਂ ਢੋਂਦੇ ਹੀ ਜਾ ਰਹੇ ਹਾਂ। ਫਿਰ ਅਸੀਂ ਸ਼ਿਕਾਇਤ ਕਰਦੇ ਹਾਂ ਕਿ ਅਸੀਂ ਖੁਸ਼ ਨਹੀਂ। ਜਦੋਂ ਤੱਕ ਅਸੀਂ ਇਹ ਵਜ਼ਨ ਚੁੱਕਿਆ ਹੋਇਆ ਹੈ, ਉਦੋਂ ਤੱਕ ਇਸ ਨੂੰ ਆਪਣੇ ਅੰਦਰੋਂ ਕੱਢ ਨਹੀਂ ਦਿੰਦੇ। ਜਦੋਂ ਤੱਕ ਇਸ ਨੂੰ ਆਪਣੇ ਅੰਦਰੋਂ ਕੱਢ ਕੇ ਸੁੱਟ ਨਹੀਂ ਦਿੰਦੇ, ਅਸੀਂ ਕਿਵੇਂ ਖੁਸ਼ ਹੋ ਸਕਦੇ ਹਾਂ? ਜਦੋਂ ਤੱਕ ਅਸੀਂ ਇਹਨਾਂ ਪੱਥਰਾਂ ਨੂੰ ਕੱਢ ਕੇ ਸੁੱਟ ਨਹੀਂ ਦਿੰਦੇ, ਸਾਡਾ ਸਦਾ ਪਲ ਦੁੱਖ ਵਿੱਚ ਹੀ ਬੀਤੇਗਾ। ਪਰ ਬਹੁਤ ਲੋਕ ਅਜਿਹਾ ਹੀ ਕਰਦੇ ਹਨ। ਉਹ ਚਿੰਤਾ ਰੂਪੀ ਪੱਥਰ ਨੂੰ ਬਾਹਰ ਕੱਢ ਨਹੀਂ ਪਾਉਂਦੇ। ਇੱਕ ਬੇਕਾਰ ਜਿਹੀ ਜ਼ਿੰਦਗੀ ਜੀ ਕੇ ਇਸ ਦੁਨੀਆ ਤੋਂ ਵਿਦਾ ਹੋ ਜਾਂਦੇ ਹਨ। ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਚਾਹੁੰਦੇ ਹੋ ਤਾਂ ਇਹਨਾਂ ਚਿੰਤਾਵਾਂ ਤੋਂ ਖੁਦ ਨੂੰ ਆਜ਼ਾਦ ਕਰਨਾ ਹੋਵੇਗਾ ਤੇ ਖੁਦ ਨੂੰ ਹਲਕਾ ਕਰਨਾ ਹੋਵੇਗਾ, ਕਿਉਂਕਿ ਚਿੰਤਾ ਕਰਨ ਨਾਲ ਕੁਝ ਨਹੀਂ ਹੋਵੇਗਾ। ਜੋ ਵੀ ਹੋਵੇਗਾ, ਉਹ ਤੁਹਾਡੀ ਮਿਹਨਤ ਅਤੇ ਕੋਸ਼ਿਸ਼ ਨਾਲ ਹੋਵੇਗਾ। ਇਸ ਨਾਲ ਆਪਣੀ ਮਿਹਨਤ ਅਤੇ ਲਗਨ ਨਾਲ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੀਦਾ ਹੈ, ਨਾ ਕਿ ਚਿੰਤਾ ਕਰਨ ਵਾਲਾ। ਜੇਕਰ ਤੁਸੀਂ ਅਜਿਹਾ ਕਰਨ ਵਿੱਚ ਕਾਮਯਾਬ ਹੋ ਗਏ ਤਾਂ ਤੁਸੀਂ ਇੱਕ ਵਧੀਆ ਜੀਵਨ ਬਤੀਤ ਕਰ ਸਕਦੇ ਹੋ, ਜਿਸ ਵਿੱਚ ਤੁਹਾਨੂੰ ਖੁਸ਼ੀਆਂ ਹੀ ਖੁਸ਼ੀਆਂ ਮਿਲਣਗੀਆਂ। ਸੋ ਵਾਹਿਗੁਰੂ ਜੀ ਸਾਨੂੰ ਇਸ ਦੁਨੀਆ ਦੀ ਪਰਵਾਹ ਕੀਤੇ ਬਿਨਾਂ ਆਪਣੀ ਜ਼ਿੰਦਗੀ ਜਿਊਣੀ ਚਾਹੀਦੀ ਹੈ, ਤਾਂ ਜੋ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਖੁਸ਼ੀ ਦੇ ਪਲ ਜੀ ਕੇ ਇਸ ਦੁਨੀਆ ਤੋਂ ਵਿਦਾ ਹੋ ਸਕੀਏ। ਸੋ ਵਾਹਿਗੁਰੂ ਜੀ, ਦੱਸਿਓ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਅਤੇ ਆਪਣੇ ਕਮੈਂਟ ਵਿੱਚ ਵਾਹਿਗੁਰੂ ਜੀ ਲਿਖ ਕੇ ਜ਼ਰੂਰ ਹਾਜ਼ਰੀ ਲਵਾਇਓ। ਵਾਹਿਗੁਰੂ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।